ਲਓ ਵੀਰ ਜੀ, ਫੋਰਡ ਲੈ ਕੇ ਆਇਆ ਛੱਤੀ ਸੌ, ਨਵਾਂ ਮੋਡੀਫਾਈ ਹੋਇਆ, ਉੱਨੀ ਸੌ ਚੁਰਾਨਵੇਂ ਮਾਡਲ, ਸ਼ੌਂਕੀ ਸਰਦਾਰ। ਇੰਜਣ ਗੇਅਰ ਦਾ ਫੁੱਲ ਓਕੇ ਆ, ਚਾਰੋਂ ਟਾਇਰ ਨਵੇਂ ਆ, ਸਾਰੀ ਅਸੈਸਰੀ ਨਵੀਂ ਲੱਗੀ, ਵੇਖ ਸਕਦੇ ਵੀਰੇ। ਟੂਕੇ ਦਾ ਪੇਂਟ ਆ ਤੇ ਰੇਡੀਅਲ ਸਟਿੱਕਰ, ਏਡੀਆਈ ਹੋਇਆ, ਪੰਜਾਹ ਹਾਰਸ ਪਾਵਰ ਕੀਤਾ। ਇੰਜਨ ਗੇਅਰ ਦਾ ਫੁੱਲ ਓਕੇ, ਵਾਹ ਕੇ ਭਾਵੇਂ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਜੋ। ਏਰੀਆ ਮੇਰਾ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਜਿੱਥੇ ਟਰੈਕਟਰ ਖੜਾ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ, ਆਪਣਾ ਮਿਸਤਰੀ ਨਾਲ ਲੈ ਕੇ ਵਾਹ ਕੇ ਟਰੈਕਟਰ ਖਰੀਦ ਸਕਦੇ, ਚੈੱਕ ਕਰ ਸਕਦੇ ਚੰਗੀ ਤਰ੍ਹਾਂ। ਨਵੀਂ ਬੈਟਰੀ ਆ, ਟੂਕੇ ਦਾ ਪੇਂਟ ਆ, ਏਡੀਆਈ ਹੋਇਆ। ਵੇਖੋ ਪੰਪ, ਰੰਗ ਦੀ ਕੁਆਲਿਟੀ ਵੇਖ ਲਓ, ਸਟਿੱਕਰ ਰੇਡੀਅਲ ਲੱਗਿਆ, ਵੀਡੀਓ ਦੇਖਣ ਦੇ ਤੁਹਾਨੂੰ। ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਬ੍ਰੇਕਾਂ ਦਾ, ਇੰਜਣ ਦਾ, ਗੇਅਰ ਦਾ, ਲਿਫਟ ਦਾ ਸਾਰਾ ਕੰਮ ਹੋਇਆ। ਚਾਰੇ ਟਾਇਰ ਨਵੇਂ ਲੱਗੇ ਆ, ਪੰਜ ਸਾਲ ਦੀ ਪੇਂਟ ਦੀ ਗਰੰਟੀ ਆ। ਫੋਨ ਨੰਬਰ ਮੇਰਾ ਅਠਾਨਵੇਂ ਸੱਤ ਅਠਾਹਠ ਜ਼ੀਰੋ ਚੁਰਾਸੀ ਬਿਆਸੀ, ਇਹ ਨੰਬਰ 'ਤੇ WhatsApp ਚੱਲਦਾ। ਵੀਡੀਓ ਕਾਲ ਕਰਕੇ ਟਰੈਕਟਰ ਵੇਖਣਾ ਵੇਖ ਸਕਦੇ ਵੀਰੇ। ਰੇਟ ਹੈਗਾ ਦੋ ਲੱਖ ਪੰਜ ਹਜ਼ਾਰ, ਮੌਕੇ ਥੋੜ੍ਹਾ ਬਹੁਤਾ ਮਾਣ ਤਾਣ ਕਰਾਂਗੇ। ਬਾਕੀ ਟਰੈਕਟਰ 'ਚ ਕਿਸੇ ਪਾਸਿਓਂ ਕੋਈ ਕਮੀ ਨਹੀਂ ਜੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ, ਮਿਸਤਰੀ ਨਾਲ ਲੈ ਆਓ, ਵਾਹ ਕੇ ਲੈ ਜਾਇਓ ਭਾਵੇਂ। ਸਾਰੀ ਅਸੈਸਰੀ, ਸਾਰੀ ਵੀਡੀਓ ਵੇਖੋ ਵੀਰ ਜੀ ਚੰਗੀ ਤਰ੍ਹਾਂ। ਮੈਂ ਸਟਾਰਟ ਕਰਕੇ ਵੀਡੀਓ ਵੀ ਪਾਉਣਾ ਵੀਰੇ, ਸਟਾਰਟ ਕਰਕੇ ਵੇਖ ਟਰੈਕਟਰ ਦੀ ਆਵਾਜ਼ ਜਿਹੜੀ ਹੋਇਆ। ਸਟਾਰਟ ਕੀਤਾ, ਸਟਾਰਟ ਕਰਕੇ ਵੀਡੀਓ ਵੇਖ ਲਓ। ਏਡੀਆਈ ਹੈ ਵੀਰੇ, ਪੰਜਾਹ ਹਾਰਸ ਪਾਵਰ ਟਰੈਕਟਰ। ਮਗਰਾੜ, ਟਾਇਰ ਸਾਰਾ ਕੁਝ ਨਵਾਂ, ਪਿੱਛੇ ਵੇਟ ਲੱਗੇ। ਵੀਡੀਓ ਵੀਰੇ ਚੰਗੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ ਵੀਰੇ। ਟਰੈਕਟਰ ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਹੋ ਵੀਰੇ, ਪੰਜਾਹ ਹਾਰਸ ਪਾਵਰ ਆ। ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਅਠਾਨਵੇਂ ਸੱਤ ਅਠਾਹਠ ਜ਼ੀਰੋ ਚੁਰਾਸੀ ਬਿਆਸੀ, ਦੋਵੇਂ ਨੰਬਰ ਮੇਰੇ। ਦੋਵਾਂ ਨੰਬਰ 'ਤੇ ਜਦੋਂ ਮਰਜ਼ੀ ਕਾਲ ਕਰਕੇ, ਵੀਡੀਓ ਕਾਲ ਕਰਕੇ ਟਰੈਕਟਰ ਵੇਖ ਸਕਦੇ ਹੋ। ਅਮਰੋਨ ਦੀ ਬੈਟਰੀ ਹੈ ਟਰੈਕਟਰ 'ਚ, ਕੋਈ ਕਮੀ ਪੇਸ਼ੀ ਨਹੀਂ ਵੀ ਟਰੈਕਟਰ 'ਚ। ਟੂਕੇ ਦਾ ਪੇਂਟ, ਪੰਜ ਸਾਲ ਦੀ ਗਰੰਟੀ ਹੈ। ਪੇਪਰਾਂ ਦੀ ਲਿਖ ਕੇ ਗਰੰਟੀ ਦਊਂਗਾ, ਸਾਰੇ ਪੇਪਰ ਆਲ ਓਕੇ ਨੇ ਸਾਰੇ। ਧੰਨਵਾਦ ਵੀ ਸਾਰਿਆਂ ਦਾ।